ਰੋਜ਼ਾਨਾ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜਮਾਏ ਹੋਏ ਅਸਰਦਾਰ 61 gharelu nuskhe। ਨੰਬਰ 1, ਤੇਜ਼ ਪੱਤੇ ਨੂੰ ਜੇਕਰ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਈਏ ਤਾਂ ਸਾਨੂੰ ਕਦੇ ਵੀ ਡਰਾਵਣੇ ਸੁਪਨੇ ਨਹੀਂ ਆਉਂਦੇ। ਨੰਬਰ 2, ਜੇਕਰ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਹਰੀ ਇਲਾਇਚੀ ਨੂੰ ਗਰਮ ਪਾਣੀ ਨਾਲ ਖਾ ਲਈਏ ਤਾਂ ਇਸ ਨਾਲ ਪੱਥਰੀ ਜਲਦੀ ਟੁੱਟ ਕੇ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਂਦੀ ਆ। ਨੰਬਰ 3, ਜੇਕਰ ਤੁਹਾਡੇ ਅੱਧੇ ਵਾਲ ਕਾਲੇ ਹਨ ਅਤੇ ਅੱਧੇ ਵਾਲ ਚਿੱਟੇ ਹਨ ਤਾਂ ਅਜਿਹੇ ਵਿੱਚ ਰਾਤ ਨੂੰ ਸੌਣ ਤੋਂ ਪਹਿਲਾਂ ਰੋਜ਼ਾਨਾ ਆਪਣੀ ਧੁੰਨੀ ਵਿੱਚ ਨਾਰੀਅਲ ਤੇਲ ਪਾ ਕੇ ਸੌਂ ਜਾਓ, ਤੁਹਾਡੇ ਸਾਰੇ ਵਾਲ ਕਾਲੇ ਹੋ ਜਾਣਗੇ। ਨੰਬਰ 4, ਸੁੱਕੇ ਧਨੀਏ ਦੇ 3-4 ਦਾਣੇ ਚਬਾਉਣ ਦੇ ਨਾਲ ਉਲਟੀ ਨਹੀਂ ਆਉਂਦੀ। ਹਰੇ ਧਨੀਏ ਦੀਆਂ ਪੱਤੀਆਂ ਖਾ ਲੈਣ ਨਾਲ ਵੀ ਉਲਟੀ ਰੁਕ ਜਾਂਦੀ ਆ। ਨੰਬਰ 5, ਥੋੜ੍ਹਾ ਜਿਹਾ ਪਾਣੀ ਵਿੱਚ ਸ਼ੱਕਰ ਮਿਲਾ ਕੇ ਸਬਜ਼ੀਆਂ 'ਤੇ ਛਿੜਕ ਦਿਓ, ਤੁਹਾਡੀਆਂ ਸਬਜ਼ੀਆਂ ਤਾਜ਼ੀਆਂ ਰਹਿਣਗੀਆਂ। ਨੰਬਰ 6, ਸੇਬ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਪੀਣ ਦੇ ਨਾਲ ਹਰ ਤਰ੍ਹਾਂ ਦੀ ਖਾਂਸੀ ਆਉਣੀ ਬੰਦ ਹੋ ਜਾਂਦੀ ਆ। ਨੰਬਰ 7, ਨਾਰੀਅਲ ਤੇਲ ਨੂੰ ਚਿਹਰੇ 'ਤੇ ਮਲਣ ਦੇ ਨਾਲ ਚਿਹਰੇ ਦੇ ਮੁਹਾਸੇ ਖਤਮ ਹੋ ਜਾਂਦੇ ਆ ਅਤੇ ਮੱਛਰ ਵੀ ਨਹੀਂ ਕੱਟਦੇ, ਨਾਲ ਹੀ ਤੁਹਾਡੀ ਚਮੜੀ ਵਿੱਚ ਇੱਕ ਚਮਕ ਆ ਜਾਂਦੀ ਆ। ਨੰਬਰ 8, ਖਾਣਾ ਖਾਣ ਤੋਂ ਬਾਅਦ ਮਿੱਠਾ ਖਾ ਲੈਣ ਨਾਲ ਕੋਈ ਬਿਮਾਰੀ ਨਹੀਂ ਹੁੰਦੀ। ਨੰਬਰ 9, ਸੌਗੀ ਖਾਣ ਦੇ ਨਾਲ ਥਕਾਵਟ ਦੂਰ ਹੋ ਜਾਂਦੀ ਆ। ਹਮੇਸ਼ਾ ਭਿੱਜੀ ਹੋਈ ਸੌਗੀ ਨੂੰ ਹੀ ਖਾਣਾ ਚਾਹੀਦਾ ਹੈ। ਸੌਗੀ ਨਾਲ ਚਿਹਰੇ ਦੀ ਚਮੜੀ ਵੀ ਨਿਖਰਦੀ ਆ। ਇਹਨਾਂ ਨੂੰ ਦਾਖਾਂ ਵੀ ਕਿਹਾ ਜਾਂਦਾ ਹੈ। ਨੰਬਰ 10, ਚਿਹਰੇ ਨੂੰ ਰਾਤ ਸਮੇਂ ਮੱਖਣ ਲਗਾਉਣ ਦੇ ਨਾਲ ਚਿਹਰੇ 'ਤੇ ਚਮਕ ਆਉਂਦੀ ਆ। ਨੰਬਰ 11, ਸਿਰ 'ਚ ਖੁਸ਼ਕੀ ਜਾਂ ਜ਼ਖਮ ਬਣ ਜਾਵੇ ਤਾਂ ਮੁਲਤਾਨੀ ਮਿੱਟੀ ਨੂੰ ਦਹੀਂ ਵਿੱਚ ਮਿਲਾ ਕੇ ਇਸ ਦਾ ਪੇਸਟ ਸਿਰ 'ਤੇ ਲਗਾ ਲਓ ਅਤੇ ਫਿਰ ਸਿਰ ਧੋ ਲਓ, ਤੁਹਾਨੂੰ ਫਾਇਦਾ ਹੋਵੇਗਾ। ਨੰਬਰ 12, ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ ਉਹ ਅਨਾਰ ਦੇ ਦਾਣੇ ਕੱਢ ਕੇ ਉਹਨਾਂ ਉੱਤੇ ਨਮਕ ਅਤੇ ਕਾਲੀ ਮਿਰਚ ਦਾ ਪਾਊਡਰ ਛਿੜਕ ਕੇ ਖਾਓ, ਭੁੱਖ ਲੱਗਣੀ ਸ਼ੁਰੂ ਹੋ ਜਾਵੇਗੀ। ਨੰਬਰ 13, ਜੇਕਰ ਪੂਜਾ ਦੌਰਾਨ ਨਾਰੀਅਲ ਖਰਾਬ ਨਿਕਲ ਆਉਂਦਾ ਹੈ ਤਾਂ ਇਹਦਾ ਬਹੁਤ ਜ਼ਿਆਦਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਨੰਬਰ 14, ਆਪਣੇ ਘਰ ਦੇ ਪੁਰਾਣੇ ਝਾੜੂ ਨੂੰ ਕਦੇ ਵੀ ਵੀਰਵਾਰ ਅਤੇ ਸ਼ੁੱਕਰਵਾਰ ਵਾਲੇ ਦਿਨ ਘਰ ਤੋਂ ਬਾਹਰ ਨਾ ਕੱਢੋ, ਇਹ ਸ਼ੁਭ ਮੰਨਿਆ ਜਾਂਦਾ। ਨੰਬਰ 15, ਨਹਾਉਣ ਤੋਂ ਬਾਅਦ ਕਦੇ ਵੀ ਬਾਥਰੂਮ ਨੂੰ ਗੰਦਾ ਨਾ ਛੱਡੋ। ਇਸ ਤਰ੍ਹਾਂ ਕਰਨ ਦੇ ਨਾਲ ਘਰ ਦੀ ਸਕਾਰਾਤਮਕ ਊਰਜਾ ਉੱਤੇ ਬੁਰਾ ਅਸਰ ਪੈਂਦਾ। ਨੰਬਰ 16, ਜਦੋਂ ਵੀ ਤੁਸੀਂ ਧਨੀਏ ਦੇ ਪੱਤਿਆਂ ਨੂੰ ਅਲੱਗ ਕਰਦੇ ਹੋ ਤਾਂ ਉਸ ਸਮੇਂ ਉਹਨਾਂ ਦੀ ਡੰਡੀਆਂ ਨੂੰ ਨਾ ਸੁੱਟੋ, ਕਿਉਂਕਿ ਜਦੋਂ ਤੁਹਾਡੇ ਕੋਲ ਧਨੀਆ ਨਹੀਂ ਹੋਵੇਗਾ ਤਾਂ ਇਹ ਡੰਡੀਆਂ ਵੀ ਤੁਹਾਨੂੰ ਧਨੀਏ ਦੇ ਪੱਤਿਆਂ ਦਾ ਹੀ ਕੰਮ ਦੇਣਗੀਆਂ। ਨੰਬਰ 17, ਬੁੱਧਵਾਰ ਨੂੰ ਜੇਕਰ ਅਸੀਂ ਪੈਸੇ ਵਾਲੀ ਤਿਜੋਰੀ ਵਿੱਚ ਹਲਦੀ ਦੀ ਗੰਢ ਰੱਖ ਦਈਏ ਤਾਂ ਪੈਸੇ ਸੰਬੰਧੀ ਕਾਫੀ ਲਾਭ ਹੁੰਦਾ ਹੈ। ਨੰਬਰ 18, ਜੇਕਰ ਤੁਹਾਡਾ ਬੱਚਾ ਪੜ੍ਹਾਈ ਵਿੱਚ ਕਮਜ਼ੋਰ ਆ ਤਾਂ ਉਸ ਨੂੰ ਪੜ੍ਹਾਈ ਵਿੱਚ ਤੁਸੀਂ ਤੇਜ਼ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਉਸ ਨੂੰ ਉਸੇ ਦਿਸ਼ਾ ਵਿੱਚ ਸੁਲਾਓ ਜਿਸ ਵਿੱਚ ਉਹ ਅੱਛਾ ਮਹਿਸੂਸ ਕਰੇ, ਜਿਸ ਨਾਲ ਉਸ ਨੂੰ ਨੀਂਦ ਵਧੀਆ ਆਵੇ। ਇਸ ਨਾਲ ਬੱਚਾ ਪੜ੍ਹਾਈ ਵਿੱਚ ਤੇਜ਼ ਹੋ ਜਾਵੇਗਾ। ਨੰਬਰ 19, ਜੇਕਰ ਸਾਡੇ ਪਿਸ਼ਾਬ ਵਿੱਚ ਖੂਨ ਆ ਰਿਹਾ ਹੋਵੇ ਜਾਂ ਫਿਰ ਉਲਟੀਆਂ ਜ਼ਿਆਦਾ ਆ ਰਹੀਆਂ ਹੋਣ ਜਾਂ ਫਿਰ ਮਨ ਚਿੜਚਿੜਾ ਹੋਵੇ ਤਾਂ ਇਹ ਕਿਡਨੀ ਖਰਾਬ ਹੋਣ ਦੇ ਲੱਛਣ ਹੋ ਸਕਦੇ ਆ, ਇਸ ਲਈ ਡਾਕਟਰ ਨਾਲ ਜ਼ਰੂਰ ਸਲਾਹ ਕਰੋ। ਨੰਬਰ 20, ਜੇਕਰ ਤੁਹਾਡਾ ਬੱਚਾ ਪੜ੍ਹਾਈ ਕਰਨ ਤੋਂ ਬਾਅਦ ਭੁੱਲ ਜਾਂਦਾ ਤਾਂ ਉਸ ਨੂੰ ਡਾਰਕ ਚਾਕਲੇਟ ਜ਼ਰੂਰ ਖਵਾਉਣੀ ਚਾਹੀਦੀ ਹੈ। ਨੰਬਰ 21, ਜੇਕਰ ਚੇਪੀ ਦਾ ਸਿਰਾ ਨਾ ਮਿਲ ਰਿਹਾ ਹੋਵੇ ਤਾਂ ਕੁਝ ਸਮੇਂ ਲਈ ਉਸ ਨੂੰ ਫਰਿੱਜ ਵਿੱਚ ਰੱਖ ਦਿਓ, ਇਸ ਨਾਲ ਸਿਰਾ ਆਸਾਨੀ ਨਾਲ ਮਿਲ ਜਾਵੇਗਾ। ਨੰਬਰ 22, ਇੱਕ ਗਲਾਸ ਗਰਮ ਪਾਣੀ ਵਿੱਚ ਜੇਕਰ ਅਸੀਂ ਇੱਕ ਚਮਚ ਗਾਂ ਦਾ ਦੇਸੀ ਘਿਓ ਪਾ ਕੇ ਪੀ ਲਈਏ ਤਾਂ ਇਸ ਨਾਲ ਸਾਡੇ ਪੀਰੀਅਡਸ ਚੰਗੀ ਤਰ੍ਹਾਂ ਆਉਣ ਲੱਗ ਜਾਂਦੇ ਆ। ਔਰਤਾਂ ਇਸ ਨੂੰ ਜ਼ਰੂਰ ਟਰਾਈ ਕਰਨ। ਨੰਬਰ 23, ਜੇਕਰ ਪਤੀ ਪਤਨੀ ਵਿੱਚ ਅਕਸਰ ਲੜਾਈ ਝਗੜਾ ਹੁੰਦਾ ਹੈ ਤਾਂ ਉਹ ਆਪਣੇ ਘਰ ਵਿੱਚ ਮੋਰ ਪੰਖੀ ਪੌਦੇ ਦੇ ਦੋ ਜੋੜੇ ਲਗਾ ਲੈਣ, ਇਸ ਨਾਲ ਲੜਾਈ ਝਗੜਾ ਬੰਦ ਹੋ ਜਾਵੇਗਾ। ਨੰਬਰ 24, ਜੇਕਰ ਅਸੀਂ ਦਹੀਂ ਦੀ ਮਲਾਈ ਗੋਭੀ ਵਿੱਚ ਮਿਕਸ ਕਰਕੇ ਖਾ ਲਈਏ ਤਾਂ ਸਾਡਾ ਚਿਹਰਾ 18 ਸਾਲ ਦੀ ਉਮਰ ਵਰਗਾ ਨਜ਼ਰ ਆਉਣ ਲੱਗ ਜਾਵੇਗਾ। ਨੰਬਰ 25, ਜੇਕਰ ਤੁਸੀਂ ਆਪਣੀ ਯਾਦਦਾਸ਼ਤ ਨੂੰ ਤੇਜ਼ ਕਰਨਾ ਚਾਹੁੰਦੇ ਹੋ ਤਾਂ ਬਰਾਬਰ ਮਾਤਰਾ ਵਿੱਚ ਸੌਂਫ, ਮਿਸ਼ਰੀ ਅਤੇ ਬਦਾਮ, ਇਹਨਾਂ ਤਿੰਨਾਂ ਨੂੰ ਚੰਗੀ ਤਰ੍ਹਾਂ ਮਿਕਸੀ ਵਿੱਚ ਪੀਹ ਲਓ ਤੇ ਇਹਨਾਂ ਦਾ ਇੱਕ ਚਮਚ ਜ਼ਰੂਰ ਖਾਓ, ਇਸ ਨਾਲ ਯਾਦਦਾਸ਼ਤ ਤੇਜ਼ ਹੋ ਜਾਵੇਗੀ। ਆਪਣੇ ਬੱਚਿਆਂ ਨੂੰ ਇਹ ਜ਼ਰੂਰ ਦਿਓ। ਨੰਬਰ 26, ਜੇ ਤੁਹਾਨੂੰ ਗੈਸ ਬਣਨ ਦੀ ਸਮੱਸਿਆ ਤਾਂ ਤੁਸੀਂ ਅਜਵਾਇਣ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ 27, ਜਾਮਨ ਨੂੰ ਨਮਕ ਦੇ ਨਾਲ ਖਾਣ ਦੇ ਨਾਲ ਮੋਸ਼ਨ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 28, ਜਿਹੜੇ ਲੋਕ ਸਵੇਰੇ ਉੱਠਣ ਸਾਰ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਆ, ਉਹ ਕਦੇ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਹੁੰਦੇ। ਨੰਬਰ 29, ਜਦੋਂ ਵੀ ਤੁਸੀਂ ਦੇਸੀ ਘਿਓ ਖਰੀਦਦੇ ਹੋ ਤਾਂ ਤੁਸੀਂ ਉਸ ਨੂੰ ਗਰਮ ਕਰਦੇ ਹੋ ਤਾਂ ਜੇ ਉਹ ਤੁਰੰਤ ਹੀ ਪਿਘਲ ਜਾਵੇ ਤੇ ਹਲਕਾ ਬਰਾਊਨ ਹੋ ਜਾਵੇ ਤਾਂ ਇਹਦਾ ਮਤਲਬ ਆ ਉਹ ਸ਼ੁੱਧ ਆ, ਪਰ ਜੇਕਰ ਉਹ ਦੇਰ ਨਾਲ ਪਿਘਲੇ ਤੇ ਉਹਦਾ ਰੰਗ ਪੀਲਾ ਹੋ ਜਾਵੇ, it means ਇਸ ਵਿੱਚ ਮਿਲਾਵਟ ਹੈ। ਨੰਬਰ 30, ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਲਈ ਕੇਲਾ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੁੰਦਾ ਹੈ ਅਤੇ ਸ਼ਾਮ ਵੇਲੇ ਕੇਲਾ ਖਾਣ ਨਾਲ ਬਲਗਮ ਪੈਦਾ ਹੁੰਦੀ ਹੈ। ਨੰਬਰ 31, ਪੁਦੀਨਾ ਢਿੱਡ ਦਾ ਤੇਜ਼ਾਬ ਖਤਮ ਕਰਦਾ ਹੈ। ਜਦੋਂ ਢਿੱਡ ਚੰਗੀ ਤਰ੍ਹਾਂ ਸਾਫ਼ ਨਹੀਂ ਹੁੰਦਾ ਜਾਂ ਫਿਰ ਢਿੱਡ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਪੁਦੀਨੇ ਦੀ ਵਰਤੋਂ ਕਰੋ। ਨੰਬਰ 32, ਗੰਨੇ ਦਾ ਰਸ ਪੀਣ ਦੇ ਨਾਲ ਪਾਚਨ ਸ਼ਕਤੀ ਠੀਕ ਹੁੰਦੀ ਹੈ ਤੇ ਇਹ ਫੈਟ ਨੂੰ ਵੀ ਘੱਟ ਕਰਨ 'ਚ ਮਦਦ ਕਰਦੀ ਹੈ। ਨੰਬਰ 33, ਅਜਮੈਨ ਉਲਟੀਆਂ ਆਉਣ ਦੀ ਸਮੱਸਿਆ ਨੂੰ ਦੂਰ ਕਰਨ ਵਿੱਚ ਮਦਦ ਕਰਦੀ ਹੈ। ਨੰਬਰ 34, ਜਦੋਂ ਵੀ ਤੁਹਾਨੂੰ ਲੱਗੇ ਕਿ ਤੁਹਾਡੇ ਦਿਲ ਦੀ ਧੜਕਣ ਵੱਧ ਗਈ ਹੈ ਤਾਂ ਤੁਸੀਂ ਸੁੱਕਾ ਧਨੀਆ ਅਤੇ ਮਿਸ਼ਰੀ ਇੱਕੋ ਜਿਹੀ ਮਾਤਰਾ ਵਿੱਚ ਮਿਲਾ ਕੇ ਇੱਕ ਚਮਚ ਠੰਡੇ ਪਾਣੀ ਨਾਲ ਲੈ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਦਿਲ ਦੀ ਧੜਕਣ ਕਾਬੂ 'ਚ ਰਹੇਗੀ। ਨੰਬਰ 35, ਸਫ਼ਰ 'ਤੇ ਜਾਣ ਤੋਂ ਪਹਿਲਾਂ ਤੁਸੀਂ ਇੱਕ ਲੌਂਗ ਚਬਾ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਸਫ਼ਰ ਦੌਰਾਨ ਉਲਟੀ ਨਹੀਂ ਆਵੇਗੀ। ਨੰਬਰ 36, 8-10 ਨਿੰਮ ਦੇ ਪੱਤਿਆਂ ਨੂੰ ਪੀਸ ਕੇ ਦਹੀਂ ਵਿੱਚ ਮਿਲਾ ਕੇ ਪੇਸਟ ਬਣਾ ਲਓ ਅਤੇ ਇਸ ਨੂੰ ਦਾਦ, ਖੁਜਲੀ ਅਤੇ ਖਾਜ ਵਾਲੀ ਜਗ੍ਹਾ 'ਤੇ ਲਗਾਓ, ਤੁਹਾਨੂੰ ਰਾਹਤ ਮਿਲੇਗੀ। ਨੰਬਰ 37, ਸਰਵਾਈਕਲ ਦੇ ਦਰਦ ਤੋਂ ਰਾਹਤ ਪਾਉਣ ਲਈ ਤੁਸੀਂ ਲਸਣ ਦਾ ਵੀ ਇਸਤੇਮਾਲ ਕਰ ਸਕਦੇ ਹੋ। ਲਸਣ ਵਿੱਚ ਬਹੁਤ ਜ਼ਿਆਦਾ ਗੁਣ ਹੁੰਦੇ ਆ, ਇਹ ਦਰਦ, ਸੋਜ ਅਤੇ ਜਲਨ ਨੂੰ ਘੱਟ ਕਰਦੀ ਆ। ਤੁਸੀਂ ਸਰ੍ਹੋਂ ਦੇ ਤੇਲ ਵਿੱਚ ਪਕਾ ਕੇ ਲਸਣ ਨੂੰ ਖਾ ਵੀ ਸਕਦੇ ਹੋ ਅਤੇ ਲਸਣ ਦੇ ਤੇਲ ਦੀ ਦਰਦ ਵਾਲੀ ਥਾਂ 'ਤੇ ਮਾਲਿਸ਼ ਵੀ ਕਰ ਸਕਦੇ ਹੋ। ਨੰਬਰ 38, PCOD ਦੇ ਸ਼ਿਕਾਰ ਬੀਬੀਆਂ ਨੂੰ ਬਾਹਰਲੇ ਆਇਲੀ ਜੰਕ ਫੂਡ ਬਿਲਕੁਲ ਨਹੀਂ ਖਾਣੇ ਚਾਹੀਦੇ, ਇਸ ਦੀ ਜਗ੍ਹਾ ਉਸ ਨੂੰ ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ। ਨੰਬਰ 39, ਮਾਈਗ੍ਰੇਨ ਦੀ ਪਰੇਸ਼ਾਨੀ ਵਿੱਚ ਪੁਦੀਨੇ ਦਾ ਤੇਲ ਬਹੁਤ ਜ਼ਿਆਦਾ ਆਰਾਮ ਪ੍ਰਦਾਨ ਕਰਾਉਂਦਾ ਹੈ। ਨੰਬਰ 40, ਰਾਤ ਨੂੰ ਸੌਣ ਤੋਂ ਪਹਿਲਾਂ ਦੇਸੀ ਗਾਂ ਦੇ ਘਿਓ ਦੀਆਂ 2 ਤੋਂ 3 ਬੂੰਦਾਂ ਧੁੰਨੀ ਵਿੱਚ ਲਗਾਓ। ਇਸ ਤਰ੍ਹਾਂ ਕਰਨ ਨਾਲ ਅੱਖਾਂ ਦੀ ਰੋਸ਼ਨੀ ਵਧੇਗੀ ਤੇ ਅੱਖਾਂ ਦੀ ਕਮਜ਼ੋਰੀ ਵੀ ਦੂਰ ਹੋ ਜਾਵੇਗੀ। ਰੋਜ਼ਾਨਾ ਘਿਓ ਲਗਾਉਣ ਦੇ ਨਾਲ ਕਈ ਵਾਰ ਐਨਕ ਵੀ ਉਤਰ ਜਾਂਦੀ ਹੈ। ਨੰਬਰ 41, ਬੱਚਿਆਂ ਦੇ ਢਿੱਡ ਵਿੱਚ ਦਰਦ ਹੋਣ ਤੇ ਉਹਨਾਂ ਨੂੰ ਖਾਣ ਲਈ ਦਹੀਂ ਦਿਓ, ਇਹ ਬਹੁਤ ਜ਼ਿਆਦਾ ਫਾਇਦੇਮੰਦ ਆ। ਨੰਬਰ 42, ਘਿਓ ਦੀਆਂ ਕੁਝ ਬੂੰਦਾਂ ਫਟੇ ਬੁੱਲ੍ਹਾਂ ਤੋਂ ਨਿਜਾਤ ਦਿਵਾਉਣਗੀਆਂ। ਨੰਬਰ 43, ਅਰਿੰਡੀ ਦੇ ਤੇਲ ਨੂੰ ਵਾਲਾਂ ਤੇ ਮਾਲਿਸ਼ ਕਰਨ ਦੇ ਨਾਲ ਵਾਲ ਕਾਲੇ, ਲੰਬੇ ਤੇ ਸੰਘਣੇ ਹੋ ਜਾਂਦੇ ਆ। ਨੰਬਰ 44, ਸੌਗੀ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੋਣ ਕਰਕੇ ਪਾਚਨ ਕਿਰਿਆ ਨੂੰ ਸੁਧਾਰਨ ਵਿੱਚ ਬਹੁਤ ਮਦਦ ਕਰਦੀ ਆ। ਨੰਬਰ 45, ਨਿੰਬੂ ਵਿੱਚ ਵਿਟਾਮਿਨ ਸੀ ਹੁੰਦਾ ਹੈ, ਇਸ ਦੀ ਵਰਤੋਂ ਦੇ ਨਾਲ ਛਾਈਆਂ ਅਤੇ ਦਾਗ ਧੱਬੇ ਦੂਰ ਹੋ ਜਾਂਦੇ ਆ। ਨੰਬਰ 46, ਨਹੁੰਆਂ ਵਿੱਚ ਇਨਫੈਕਸ਼ਨ ਹੋਣ ਤੇ ਉਸ ਵਿੱਚ ਨਾਰੀਅਲ ਤੇਲ ਜਾਂ ਫਿਰ ਸੂਰਜਮੁਖੀ ਦੇ ਤੇਲ ਦੀ ਮਾਲਿਸ਼ ਕਰੋ। ਇਸ ਨਾਲ ਨਹੁੰਆਂ ਦੀਆਂ ਦਰਾਰਾਂ ਜਲਦੀ ਭਰਨ ਲੱਗ ਜਾਂਦੀਆਂ ਨੇ। ਨੰਬਰ 47, ਐਲੋਵੀਰਾ ਅੱਡੀਆਂ ਦੇ ਦਰਦ ਤੋਂ ਰਾਹਤ ਦਿਵਾਉਣ ਵਿੱਚ ਬਹੁਤ ਮਦਦ ਕਰਦਾ। ਦਰਦ ਤੋਂ ਰਾਹਤ ਪਾਉਣ ਲਈ 50 ਗ੍ਰਾਮ ਐਲੋਵੀਰੇ ਨੂੰ ਛਿੱਲ ਕੇ ਉਸ ਦੀ ਵਰਤੋਂ ਕਰੋ। ਨੰਬਰ 48, ਜੇਕਰ ਤੁਸੀਂ ਨਹੁੰਆਂ ਦੀ ਇਨਫੈਕਸ਼ਨ ਤੋਂ ਪਰੇਸ਼ਾਨ ਹੋ ਤਾਂ ਐਲੋਵੀਰਾ ਜੈਲ ਵੀ ਤੁਹਾਡੇ ਲਈ ਬਹੁਤ ਫਾਇਦਾ ਕਰੇਗਾ। ਔਰਤਾਂ ਇਸ ਨੂੰ ਜ਼ਰੂਰ ਵਰਤਣ। ਨੰਬਰ 49, ਇਸ ਵਾਰ ਗਰਮੀ ਬਹੁਤ ਜ਼ਿਆਦਾ ਪਵੇਗੀ ਤਾਂ ਆਪਣਾ ਅਤੇ ਆਪਣੇ ਪਰਿਵਾਰ ਦਾ ਪੂਰਾ ਧਿਆਨ ਰੱਖੋ ਤੇ ਪਾਣੀ ਵੱਧ ਤੋਂ ਵੱਧ ਪੀਓ। ਨੰਬਰ 50, ਜਿਨ੍ਹਾਂ ਨੂੰ ਅੱਖਾਂ ਦੀ ਪਰੇਸ਼ਾਨੀ ਆ ਉਹ ਧੁੱਪ ਵਿੱਚ ਜਾਣ ਤੋਂ ਪਹਿਲਾਂ ਕਾਲੀ ਐਨਕ ਦਾ ਇਸਤੇਮਾਲ ਜ਼ਰੂਰ ਕਰਨ, ਕਿਉਂਕਿ ਇਸ ਵਾਰ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤੁਹਾਡੀਆਂ ਅੱਖਾਂ ਨੂੰ ਧੁੱਪ ਨੁਕਸਾਨ ਕਰ ਸਕਦੀ ਹੈ। ਨੰਬਰ 51, ਸਰੀਰ ਦੀ ਅੰਦਰਲੀ ਗਰਮੀ ਤੋਂ ਬਚਾਉਣ ਦੇ ਲਈ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕਰਦੇ ਰਹੋ। ਨੰਬਰ 52, 5 ਗ੍ਰਾਮ ਦਹੀਂ ਵਿੱਚ 1 ਗ੍ਰਾਮ ਜੀਰਾ ਪਾਊਡਰ ਮਿਲਾ ਕੇ ਰੋਜ਼ਾਨਾ ਵਰਤੋਂ ਕਰਨ ਨਾਲ ਭਾਰ ਘੱਟ ਹੋ ਜਾਂਦਾ ਹੈ। ਨੰਬਰ 53, ਹਿਚਕੀ ਆਉਣ ਤੇ ਤੁਰੰਤ ਸ਼ਹਿਦ ਦਾ ਇੱਕ ਚਮਚਾ ਖਾਣ ਨਾਲ ਆਰਾਮ ਮਿਲਦਾ ਹੈ। ਨੰਬਰ 54, ਗੁਨਗੁਨੇ ਪਾਣੀ ਪੀਣ ਦੇ ਨਾਲ ਬਲੱਡ ਸਰਕੂਲੇਸ਼ਨ ਤੇਜ਼ ਹੋ ਜਾਂਦਾ ਹੈ, ਇਸ ਲਈ ਹਰ ਮੌਸਮ ਵਿੱਚ ਗੁਨਗੁਨਾ ਪਾਣੀ ਹੀ ਪੀਓ। ਨੰਬਰ 55, ਚਮੜੀ ਜੇ ਤੁਹਾਡੀ ਰੁੱਖੀ ਤੇ ਬੇਜਾਨ ਹੋ ਗਈ ਹੋਵੇ ਤੇ 10 ਤੋਂ 12 ਗਲਾਸ ਪਾਣੀ ਜ਼ਰੂਰ ਪੀਓ, ਇਸ ਨਾਲ ਚਮੜੀ ਤੇ ਨਿਖਾਰ ਆਉਂਦਾ ਹੈ। ਨੰਬਰ 56, ਘੀ ਅਤੇ ਅਦਰਕ ਦਾ ਜੂਸ ਮਿਲਾ ਕੇ ਪੀਣ ਦੇ ਨਾਲ ਸਰੀਰ ਵਿੱਚ ਐਸਿਡ ਦੀ ਮਾਤਰਾ ਬਰਾਬਰ ਰਹਿੰਦੀ ਹੈ ਤੇ ਐਸਿਡਿਟੀ ਦੀ ਵੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਨੰਬਰ 57, ਸਵੇਰੇ ਦੇਰ ਤੱਕ ਸੌਣ ਦੇ ਨਾਲ ਤੁਹਾਡੀ ਸਿਹਤ ਵਿਗੜ ਸਕਦੀ ਹੈ। ਦੇਰ ਤੱਕ ਸੌਣ ਦੇ ਨਾਲ ਮੋਟਾਪਾ, ਡਾਇਬਟੀਜ਼ ਅਤੇ ਬਲੱਡ ਪ੍ਰੈਸ਼ਰ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਨੰਬਰ 58, ਦੇਸੀ ਘਿਓ ਦਾ ਸੇਵਨ ਕਰਨ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ, ਇਸ ਨਾਲ ਯਾਦਦਾਸ਼ਤ ਵੀ ਤੇਜ਼ ਹੋ ਜਾਂਦੀ ਹੈ। ਜਿਨ੍ਹਾਂ ਲੋਕਾਂ ਨੂੰ ਤਣਾਅ ਦੀ ਸ਼ਿਕਾਇਤ ਹੈ ਉਹਨਾਂ ਨੂੰ ਆਪਣੇ ਖਾਣੇ ਵਿੱਚ ਦੇਸੀ ਘਿਓ ਨੂੰ ਜ਼ਰੂਰ ਸ਼ਾਮਲ ਕਰਨਾ ਚਾਹੀਦਾ ਹੈ। ਨੰਬਰ 59, ਨਾਰੀਅਲ ਤੇਲ ਦੀ ਵਰਤੋਂ ਦੰਦਾਂ ਨੂੰ ਸਫੇਦ ਕਰਨ ਵਾਲੇ ਟੁੱਥਪੇਸਟ ਵਜੋਂ ਵੀ ਕੀਤੀ ਜਾਂਦੀ ਆ। ਇਸ ਲਈ ਤੇਲ ਵਿੱਚ ਥੋੜ੍ਹਾ ਜਿਹਾ ਬੇਕਿੰਗ ਸੋਡਾ ਮਿਲਾਓ ਅਤੇ ਇਸ ਮਿਸ਼ਰਣ ਨੂੰ ਦੰਦਾਂ 'ਤੇ ਰਗੜੋ। ਨੰਬਰ 60, ਅਮਰੂਦ ਵਿੱਚ ਵਿਟਾਮਿਨ ਏ ਕਾਫੀ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਅੱਖਾਂ ਨੂੰ ਸਿਹਤਮੰਦ ਬਣਾਈ ਰੱਖਦਾ ਹੈ, ਇਸ ਲਈ ਤੁਸੀਂ ਅਮਰੂਦ ਦਾ ਸੇਵਨ ਕਰੋ। ਨੰਬਰ 61, ਸ਼ਹਿਦ ਦੀ ਜ਼ਿਆਦਾ ਵਰਤੋਂ ਕਰਨ ਦੇ ਨਾਲ ਸਰੀਰ ਵਿੱਚ ਕੈਲਰੀ ਦੀ ਮਾਤਰਾ ਵੱਧ ਜਾਂਦੀ ਆ, ਇਸ ਲਈ ਜੋ ਲੋਕ ਵਜ਼ਨ ਘੱਟ ਕਰਨਾ ਚਾਹੁੰਦੇ ਆ ਉਹ ਇਸ ਦੀ ਵਰਤੋਂ ਸੀਮਿਤ ਮਾਤਰਾ ਵਿੱਚ ਹੀ ਕਰਨ ਤਾਂ ਚੰਗਾ ਹੈ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।